ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੰਡ ਤੋਂ ਬਚੇ ਹੋਵੋਗੇ ਤੇ ਗਰਮਾ ਗਰਮ ਚਾਹ ਵਗੈਰਾ ਪੀਂਦੇ ਹੋਵੋਗੇ, ਕਿਉਂਕਿ ਇਸ ਟਾਈਮ ਮੇਰੇ ਕੋਲ ਤਿੰਨ ਵੱਜ ਗਏ ਆ। ਮੇਰਾ ਵੀ ਚਾਹ ਪੀਣ ਨੂੰ ਬਹੁਤ ਦਿਲ ਕਰਦਾ ਆ ਤੇ ਤਿੰਨ ਵਜੇ ਦੀ ਚਾਹ ਆਮ ਤੌਰ ਤੇ ਸਾਰੇ ਘਰਾਂ ਦੇ ਵਿੱਚ ਬਣਦੀ ਹੋਈ ਆ। ਤੇ ਚਲੋ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਵੀਡੀਓ ਹੈਗੀ ਆ, ਤੁਸੀਂ ਦੇਖ ਰਹੇ ਹੋ ਮੈਨੂੰ, ਮੈਂ ਸਾਗ ਧਰ ਰਹੀ ਹਾਂ ਤੇ ਠੰਡ ਬਹੁਤ ਜ਼ਿਆਦਾ ਸੀ, ਹੱਦੋਂ ਵੱਧ ਠੰਡ ਸੀਗੀ ਕੱਲ੍ਹ ਤੇ ਅੱਜ ਵੀ ਉਨੀ ਹੋਈ ਆ। ਬਸ ਇੱਕ ਇਹ ਤਾਂ ਇੱਕ ਰੋਜ਼ ਦੀ ਕਹਿਣ ਦੀ ਗੱਲ ਹੋ ਗਈ ਹੈ ਨਾ ਵੀ ਅੱਜ ਠੰਡ ਵੱਧ ਆ, ਅੱਜ ਠੰਡ ਵੱਧ ਆ। ਠੰਡ ਠੰਡ ਹੀ ਆ, ਡੇਲੀ ਇੰਨੀ ਹੋਈ ਹੁੰਦੀ ਆ, ਦਿਨ ਪਰ ਦਿਨ ਵੱਧਦੀ ਜਾ ਰਹੀ ਆ, ਘਟਣ ਦਾ ਨਾਂ ਨਹੀਂ ਲੈਂਦੀ। ਤੇ ਅੱਜ ਸੂਰਜ ਦੇਵਤਾ ਨਿਕਲਣ ਲੱਗੇ ਸੀ ਤੇ ਫਿਰ ਹਵਾ ਬੰਦ ਹੋ ਗਈ ਤੇ ਫਿਰ ਧੁੰਦ ਨੇ ਦੱਬ ਲਿਆ ਤੇ ਹੁਣ ਫਿਰ ਥੋੜ੍ਹਾ ਜਿਹਾ ਦਿਖਦਾ ਸੀ ਤੇ ਹੁਣ ਫਿਰ ਨਹੀਂ ਪਤਾ ਕਿੱਥੇ ਚਲੇ ਗਿਆ। ਪਤਾ ਨਹੀਂ ਤਾਂ ਉਹਨੂੰ ਭਾਈ ਸੰਗ ਲੱਗਦੀ ਆ, ਪਤਾ ਨਹੀਂ ਉਹਨੂੰ ਠੰਡ ਲੱਗਦੀ ਆ, ਰੱਬ ਜਾਣਦਾ ਹੈ ਨਾ। ਚਲੋ ਵਾਹਿਗੁਰੂ ਦੀ ਮਰਜ਼ੀ, ਠੰਡ ਪਾਉਣੀ ਆ ਠੰਡ ਪਾਵੇ, ਗਰਮੀ ਪਾਉਣੀ ਆ ਗਰਮੀ ਪਾਵੇ, ਆਪਣੇ ਕਹਿਣ 'ਤੇ ਕੁਛ ਨਹੀਂ ਹੁੰਦਾ ਹੈਗਾ। ਅਤੇ ਪਤਾ ਨਹੀਂ ਕਹਿ ਦਿੰਦੇ ਆ ਪਿਛਲੇ ਸਾਲ ਠੰਡ ਘੱਟ ਸੀ, ਘੱਟ ਨਹੀਂ ਹੁੰਦੀ ਗੀ, ਆਪਾਂ ਹੀ ਭੁੱਲ ਜਾਂਦੇ ਹਾਂ ਕਿਉਂਕਿ ਇੰਨੀ ਗਰਮੀ ਝੱਲੀ ਹੁੰਦੀ ਆ ਆਪਾਂ ਨੇ, ਆਪਾਂ ਨੂੰ ਯਾਦ ਨਹੀਂ ਰਹਿੰਦਾ ਹੈਗਾ ਵੀ ਇੰਨੀ ਠੰਡ ਪਈ ਸੀਗੀ। ਇੰਨੀ ਗਰਮੀ ਝੱਲ ਕੇ ਨਾ ਆਪਾਂ ਠੰਡ ਭੁੱਲ ਜਾਂਦੇ ਹਾਂ। ਅਤੇ ਇੱਥੇ ਹੁਣ ਮੈਂ ਸਾਗ ਨੂੰ, ਮੈਨੂੰ ਵੱਜ ਗਏ ਸੀਗੇ ਭਾਈ ਢਾਈ ਵੱਜ ਗਏ ਸੀ ਸ਼ਾਇਦ ਸਾਗ ਚੀਰ ਕੇ ਪਾਉਣ ਲਈ।
ਲਓ ਜੀ, ਸਾਗ ਆਪਣਾ ਰਿੱਝਦਾ,
ਅਤੇ ਇੰਨੀ ਠੰਡ ਦੇ ਵਿੱਚ ਮੇਰਾ ਮੇਰਾ ਹੀ ਜੀਅ ਕਰਦਾ ਸੀ ਸਾਗ ਧਰਨ ਨੂੰ ਅਤੇ ਸਾਗ ਆਪਾਂ ਧਰਨਾ ਵੀ ਜ਼ਰੂਰੀ ਸੀ ਕਿਉਂਕਿ ਲੋਹੜੀ ਆ ਗਈ।
ਅੱਧਾ ਕੁ ਰਿੱਝ ਗਿਆ, ਅੱਧਾ ਕੁ ਰਿੱਝਣੋਂ ਰਹਿੰਦਾ।
ਅੱਜ ਹੋ ਗਈ ਬਾਰਾਂ ਤਰੀਕ ਅਤੇ ਕੱਲ੍ਹ ਹੈਗੀ ਆ ਲੋਹੜੀ।
ਹਵਾ ਬਹੁਤ ਜ਼ਿਆਦਾ ਚੱਲਦੀ ਆ,
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ happy Maghi, happy Lohri advance ਦੇ ਵਿੱਚ।
ਠੰਡੀ ਠੰਡੀ।
ਅਤੇ ਇੱਥੇ ਹੁਣ ਸਾਗ ਚੀਰ ਕੇ ਮੈਂ ਪਾਤਾ ਅਤੇ ਨਾਲ ਦੀ ਨਾਲ ਫਿਰ ਮੈਂ ਸੇਕਦੀ ਸੀ ਅਤੇ ਨਾਲੇ ਹਵਾ ਜਿੰਨੀ ਮਰਜ਼ੀ ਚੱਲੀ ਜਾਵੇ, ਸੇਕ ਸੇਕ ਹੀ ਹੁੰਦਾ। ਅਤੇ ਢੂਹੀ ਨੂੰ ਠੰਡ ਲੱਗਦੀ ਸੀਗੀ ਅਤੇ ਚੁੱਲ੍ਹੇ ਦੇ ਮੂਹਰਿਓਂ ਸੇਕ ਆਉਂਦਾ ਸੀ ਅਤੇ ਨਾਲ ਦੀ ਨਾਲ ਮੈਂ ਚਾਹ ਪੀਂਦੀ ਸੀਗੀ ਅਤੇ ਨਾਲ ਨਾਲ ਮੈਂ ਗਜਰੇਲਾ ਖਾਂਦੀ ਸੀ। ਅਤੇ ਜੇ ਕੋਲ ਨਾ ਬੈਠੀਏ ਤਾਂ ਸਾਗ ਦੇ ਥੱਲੇ ਫਿਰ ਜਿਹੜੀ ਅੱਗ ਆ ਉਹ ਬੁੱਝ ਜਾਂਦੀ ਆ। ਅਤੇ ਇੱਥੇ ਮੇਰਾ ਸਾਗ ਆਲਮੋਸਟ ਰਿੱਝ ਜੇ ਗਿਆ ਸੀ ਅਤੇ ਬਸ ਮੇਰਾ ਲਸਣ ਛਿੱਲਣ ਤੋਂ ਰਹਿੰਦਾ ਸੀ। ਫਿਰ ਮੈਂ ਨਾਲ ਹੀ ਬੈਠ ਕੇ ਇੱਥੇ ਲਸਣ ਲਸਣ ਵਗੈਰਾ ਚੱਕ ਲਿਆਈ ਸੀ, ਲਸਣ, ਪਿਆਜ਼, ਅਦਰਕ, ਹਰੀ ਮਿਰਚ, ਸਾਰਾ ਕੁਛ ਮੈਂ ਇੱਥੇ ਲੈ ਆਈ ਸੀ। ਅਤੇ ਮੈਂ ਕਿਹਾ ਵੀ ਛ ਛਿੱਲਦੇ ਹਾਂ, ਪਹਿਲਾਂ ਚਾਹ ਪੀ ਲਈਏ ਕਿਉਂਕਿ ਭੁੱਖ ਵੀ ਲੱਗ ਆਈ ਸੀ। ਅਤੇ ਨਾਲ ਦੀ ਨਾਲ ਮੈਂ ਚਾਹ ਪੀ ਰਹੀ, ਨਾਲ ਦੀ ਨਾਲ ਮੈਂ ਫਿਰ ਹੁਣ ਕੰਮ ਕਰੂੰਗੀ ਇੱਥੇ ਚੁੱਲ੍ਹੇ ਮੂਹਰੇ ਬੈਠ ਕੇ। ਅਤੇ ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਹੁਣ ਵੀਡੀਓ ਨੂੰ ਲਾਈਕ ਕਰ ਦਿਓ ਤੁਸੀਂ, ਜਦੋਂ ਇੱਥੇ ਤੱਕ ਆ ਗਏ ਤਾਂ ਹੁਣ ਵੀਡੀਓ ਨੂੰ ਫੁੱਲ ਵਾਚ ਕਰਕੇ ਜਾਇਓ, ਠੀਕ ਹੈ ਜੀ।
ਤੁਸੀਂ ਵੀਡੀਓ ਨੂੰ ਵਾਚ ਕਰ ਲੈਂਦੇ ਹੋ ਅਤੇ ਨਾ ਹੀ ਲਾਈਕ ਕਰਦੇ ਹੋ ਅਤੇ ਨਾ ਹੀ ਸ਼ੇਅਰ ਕਰਦੇ ਹੋ। ਇਹ ਦੋ ਕੰਮ ਜ਼ਰੂਰ ਕਰ ਦਿਆ ਕਰੋ। ਤੀਜਾ ਕੰਮ ਤੁਹਾਡਾ ਹੈਗਾ ਕਮੈਂਟ ਕਰਨਾ, ਅਤੇ ਵੀਡੀਓ ਦੇਖ ਕੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ ਵੀ ਤੁਹਾਡੀ ਵੀਡੀਓ ਤੁਹਾਨੂੰ ਕੋਈ ਕੁਛ ਵੀ ਲੱਗਦਾ ਹੁੰਦਾ ਨਾ ਵੀਡੀਓ ਦੇ ਵਿੱਚ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਠੀਕ ਆ ਜੀ। ਜਿਹੜੇ ਵੀ ਵਿਊਅਰਸ ਡੇਲੀ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ thanks, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਰਿਕੁਐਸਟ ਆ ਵੀ ਕਰਿਆ ਕਰੋ, ਠੀਕ ਆ ਜੀ। ਅਤੇ ਕੱਲ੍ਹ ਹੈਗੀ ਆ ਲੋਹੜੀ, ਅਤੇ ਲੋਹੜੀ ਨੂੰ ਆਪਾਂ ਵਧੀਆ ਸੈਲੀਬ੍ਰੇਟ ਕਰਾਂਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਠੰਡ ਜਿਹੜੀ ਆ ਆਪਾਂ ਈਸ਼ਰ ਆਏ ਦਲਿੱਦਰ ਜਾਏ ਭਜਾ ਦਾਂਗੇ ਇਹਨੂੰ, ਜੇ ਦੇਖੋ ਭੱਜ ਜੇ ਦਲਿੱਦਰ, ਪਰ ਫਿਲਹਾਲ ਦੀ ਘੜੀ ਤਾਂ ਦਲਿੱਦਰ ਇੰਨਾ ਕੁ ਜ਼ਿਆਦਾ ਆ ਨਾ, ਬਹੁਤ ਜ਼ਿਆਦਾ। ਇੰਨੇ ਇੰਨੇ ਕੱਪੜੇ ਪਾਉਣੇ ਪੈਂਦੇ ਆ, ਉੱਪਰ ਸ਼ਾਲ ਕੋਟੀਆਂ ਲੈਣੇ ਪੈਂਦੇ ਆ, ਬਹੁਤ ਭਾਰੇ ਲੱਗਦੇ ਆ। ਮੇਰੇ ਤਾਂ ਐਵੇਂ ਕਵਾਂ ਮੇਰੀ ਗਰਦਨ ਦੁਖਣ ਲੱਗੀ ਪਈ ਆ ਇੰਨੀਆਂ ਭਾਰੀਆਂ ਭਾਰੀਆਂ ਕੋਟੀਆਂ ਪਾ ਪਾ ਕੇ। ਜੇ ਨਹੀਂ ਪਾਉਂਦੇ ਤਾਂ ਫਿਰ ਠੰਡ ਬਹੁਤ ਲੱਗਦੀ ਆ, ਫਿਰ ਜ਼ੁਕਾਮ ਵਗੈਰਾ ਹੋ ਜਾਊਗਾ। ਅਤੇ ਇੱਥੇ ਹੁਣ ਮੈਂ ਲੱਗੀ ਹੋਈ ਸੀਗੀ ਲਸਣ ਛਿੱਲਣ। ਲਸਣ ਜਿਹੜਾ ਮੇਰੇ ਕੋਲ ਛਿੱਲਿਆ ਹੋਇਆ ਪਹਿਲਾਂ ਮੈਂ ਰੱਖ ਵੀ ਲੈਂਦੀ ਹੁੰਦੀ ਹਾਂ ਛਿੱਲ ਕੇ, ਜਦੋਂ ਮੈਂ ਮਤਲਬ ਕੋਈ ਵੀ ਦਾਲ ਸਬਜ਼ੀ ਬਣਾਉਣਾ, ਮੈਂ ਇੱਕ ਕੱਪੀ ਆ ਮੇਰੇ ਕੋਲ ਛੋਟੀ ਜਿਹੀ, ਉਹ ਭਰ ਕੇ ਰੱਖਦੀ ਹੁੰਦੀ ਹਾਂ ਮੈਂ, ਉਹ ਲਸਣ ਮੁੱਕਣ ਨਹੀਂ ਦਿੰਦੀ ਹੈਗੀ, ਉਹਦੇ ਵਿੱਚ ਪਾ ਦਿੰਦੀ ਹਾਂ। ਅਤੇ ਹੁਣ ਅੱਜ ਜਦੋਂ ਮੈਂ ਸਾਗ ਧਰਿਆ, ਮੈਂ ਦੇਖਿਆ ਉਹ ਮੈਨੂੰ ਥੋੜ੍ਹਾ ਲੱਗਿਆ ਸਾਗ ਲਈ ਲਸਣ, ਫਿਰ ਮੈਂ ਕਿਹਾ ਵੀ ਚਲੋ ਆਪਾਂ ਹੋਰ ਛਿੱਲ ਲੈਂਦੇ ਹਾਂ, ਵੀ ਨਾਲੇ ਕੱਪੀ ਭਰ ਦਾਂਗੇ ਆਪਾਂ, ਨਾਲੇ ਆਪਾਂ ਸਾਗ ਲਈ ਛਿੱਲ ਲੈਂਦੇ ਹਾਂ। ਅਤੇ ਨਾਲ ਹੀ ਮੈਂ ਦੋ ਤਿੰਨ ਪਿਆਜ਼ ਪਾ ਲਏ ਸੀ ਅਤੇ ਇੱਕ ਵੱਡੀ ਸਾਰੀ ਗੱਠੀ ਪਾ ਲਈ ਸੀਗੀ ਆਪਾਂ ਅਦਰਕ ਦੀ ਛਿੱਲ ਕੇ, ਅਤੇ ਨਾਲ ਮਿਰਚਾਂ ਪਾ ਲਈਆਂ ਸੀ। ਅਤੇ ਸਾਗ ਜਿਹੜਾ ਇਹ ਆ ਬਹੁਤ ਟੇਸਟੀ ਬਣਿਆ, ਅਸੀਂ ਰਾਤ ਵੀ ਖਾਧਾ, ਸਵੇਰੇ ਵੀ ਖਾਧਾ, ਐਵੇਂ ਕਹੀਏ। ਅਤੇ ਹੁਣ ਸ਼ਾਮ ਨੂੰ ਕੁਛ ਦੇਖਦੇ ਹਾਂ, ਕੁਛ ਹੋਰ ਬਣਾ ਲਾਂਗੇ। ਸਾਗ ਦੀ ਇਹ ਮੌਜ ਹੁੰਦੀ ਆ ਵੀ ਸਾਗ ਬਣਾ ਕੇ ਹੈ ਨਾ, ਸਾਗ ਧਰਨਾ ਔਖਾ ਪਰ ਸਾਗ ਧਰ ਕੇ ਮੌਜ ਬਹੁਤ ਆ। ਫਿਰ ਆਪਣੇ ਦੋ ਤਿੰਨ ਦਿਨ ਜਾਣੀ ਆਪਾਂ ਨੂੰ ਹੈ ਨਾ ਐਂ ਹੁੰਦਾ ਵੀ ਦਾਲ ਸਬਜ਼ੀ ਦੀ ਕੋਈ ਫਿਕਰ ਨਹੀਂ, ਜੇ ਬੱਚਿਆਂ ਨੇ ਖਾ ਲਿਆ ਤਾਂ ਵੀ ਠੀਕ ਆ, ਜੇ ਨਹੀਂ ਖਾਧਾ ਵਿੱਚ ਦੀ ਕੁਛ ਹੋਰ ਵੀ ਬਣ ਜਾਂਦਾ ਆ, ਫਿਰ ਆਪਾਂ ਨੂੰ ਟੈਨਸ਼ਨ ਖਤਮ ਹੋ ਜਾਂਦੀ ਆ ਹੈ ਨਾ। ਵੀ ਜੇ ਆਪਾਂ ਵੜਿਆ ਲਈਏ ਵੀ ਆਪਾਂ ਸਾਗ ਤੜਕ ਲਾਂਗੇ ਹੈ ਨਾ, ਸਾਗ ਤੜਕਾ ਲਾਏ ਤਾਂ ਬਹੁਤ ਵਧੀਆ ਬਣਦਾ ਆ, ਬਹੁਤ ਟੇਸਟੀ। ਅਤੇ ਜਿਹੜਾ ਅਸੀਂ ਮਤਲਬ ਤਾਜ਼ਾ ਸਾਗ ਆ ਉਹ ਅਸੀਂ ਵਿਦਆਊਟ ਤੜਕੇ ਤੋਂ ਖਾਂਦੇ ਹਾਂ, ਉਹਨੂੰ ਨਹੀਂ ਅਸੀਂ ਤੜਕਾ ਲਾਉਂਦੇ ਹੈਗੇ, ਉਹ ਉੱਦਾਂ ਹੀ ਮੱਖਣੀ ਘਿਓ ਪਾ ਕੇ ਖਾਂਦੇ ਹਾਂ। ਅਤੇ ਇਹ ਆਪਾਂ ਪੇਸਟ ਜਿਹੜਾ ਮੈਂ ਲਸਣ ਛਿੱਲਿਆ ਪਿਆਜ਼, ਉਹਦਾ ਪੇਸਟ ਮੈਂ ਗ੍ਰੈਂਡ ਕਰ ਲਿਆ ਜੀ, ਅਤੇ ਹੁਣ ਆਪਾਂ ਉਹ ਪੇਸਟ ਪਾ ਦਾਂਗੇ। ਪੇਸਟ ਮੈਂ ਪਾਉਂਦੀ ਹੁੰਦੀ ਹਾਂ ਆਲਣ ਪਾਉਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਹੀ, ਅਤੇ ਉਸ ਤੋਂ ਬਾਅਦ ਬਸ ਦਸ ਕੁ ਮਿੰਟ ਦਾ ਹੀ ਸੇਕ ਲਵਾਉਂਦੀ ਹੁੰਦੀ ਹਾਂ, ਇੱਦੂ ਜ਼ਿਆਦਾ ਨਹੀਂ। ਉਹ ਆਲਣ ਲੈਣ ਗਈ ਨੂੰ ਇੱਕ ਦੋ ਮਿੰਟ ਵੱਧ ਲੱਗ ਜਾਣ ਤਾਂ ਕਹਿਣ ਨਹੀਂ ਕਹਿ ਨਹੀਂ ਸਕਦੀ ਵੀ ਨਹੀਂ, ਮੈਂ ਇਸ ਤੋਂ ਜ਼ਿਆਦਾ ਟਾਈਮ ਨਹੀਂ ਲਾਉਂਦੀ ਹੈਗੀ, ਕਿਉਂਕਿ ਫਿਰ ਉਹ ਸਮੈਲ ਆ ਜਿਹੜੀ ਨਾ ਬਹੁਤ ਵਧੀਆ ਲੱਗਦੀ ਹੈ ਵਿੱਚ ਲਸਣ ਦੀ, ਪਿਆਜ਼ ਦੀ, ਅਦਰਕ ਦੀ, ਸਾਰਾ ਟੇਸਟ ਆਉਂਦਾ ਆ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਫੇਰ ਕੇ ਉਹ ਵੀ ਪਾ ਦਾਂਗੇ, ਅਤੇ ਜਦ ਤੱਕ ਇਹ ਪਾਣੀ ਰਿੱਝੂਗਾ ਅਤੇ ਇਹ ਪੱਕੂਗਾ ਮਸਾਲਾ ਆਪਣਾ, ਉਦੋਂ ਤੱਕ ਮੈਂ ਅੰਦਰੋਂ ਆਟਾ ਊਟਾ ਲੈ ਆਊਂ। ਅਤੇ ਅੰਦਰ ਜੇ ਕੋਈ ਛੋ ਥੋੜ੍ਹਾ ਬੋਲਾ ਕੰਮ ਹੋਇਆ, ਭਾਂਡੇ ਹੋਏ ਜਾਂ ਜੁਝਾਰਨਾ ਮਗਜ ਖਪਾਈ ਕਰਨੀ ਹੋਈ, ਉਹ ਕਰ ਆਊਂਗੀ ਇੱਕ ਦੋ ਮਿੰਟ, ਉਹ ਵੀ ਆਟਾ ਚੱਕਦੇ ਚੱਕਦੇ, ਇਹ ਨਹੀਂ ਵੀ ਮੈਂ ਬੈਠ ਜਾਊਂਗੀ। ਅਤੇ ਸਾਗ ਮੈਂ ਢਾਈ ਕੁ ਵਜੇ ਧਰਿਆ, ਮੇਰੇ ਖਿਆਲ ਨਾਲ ਮੈਂ ਸਾਢੇ ਕੁ ਪੰਜ ਵਜੇ ਨੂੰ, ਪੌਣੇ ਕੁ ਛੇ ਵਜੇ ਨੂੰ ਸਾਗ ਦੇ ਵਿੱਚ ਆਲਣ ਜਿਹੜਾ ਪਾਤਾ ਸੀਗਾ।
ਅਤੇ ਚੁੱਲ੍ਹਾ ਤਾਂ ਹੋਇਆ ਪਿਆ ਲਾਲੋ ਲਾਲ, ਬਹੁਤ ਅੱਗ ਬਲੀ ਚੁੱਲ੍ਹੇ ਦੇ ਵਿੱਚ। ਤਿੰਨ ਦਿਨ ਹੋ ਗਏ ਚੁੱਲ੍ਹੇ ਦੇ ਵਿੱਚ ਅੱਗ ਬਲਦੀ ਨੂੰ ਲਗਾਤਾਰ, ਤਿੰਨ ਦਿਨ ਨਹੀਂ, ਮਤਲਬ ਤਿੰਨ ਦਿਨ ਹੋ ਗਏ ਆਪਾਂ ਨੂੰ ਚੁੱਲ੍ਹੇ 'ਤੇ ਕੰਮ ਕਰਦਿਆਂ ਨੂੰ। ਬਹੁਤ ਵਧੀਆ ਸੇਕ ਲਈਦਾ ਨਾਲੇ ਬੈਠ ਕੇ ਚੁੱਲ੍ਹੇ 'ਤੇ, ਬਸ ਇਹੀ ਹੁੰਦਾ ਵੀ ਸੇਕਿਆ ਜਾਂਦਾ ਨਾਲੇ ਅਤੇ ਨਾਲ ਹੀ ਆਪਣਾ ਜਿਹੜਾ ਆ ਕੰਮ ਹੋ ਜਾਂਦਾ ਹੈ ਨਾ। ਨਹੀਂ ਤਾਂ ਫਿਰ ਰਜਾਈਆਂ 'ਚ ਬੈਠੇ ਤਾਂ ਜਿੰਨਾ ਮਰਜ਼ੀ ਸੁੜ ਸੁੜ ਕਰੀ ਜਾਓ, ਹੀਟਰ ਵਗੈਰਾ ਮੂਹਰੇ ਬੈਠ ਕੇ ਫਿਰ ਉੱਠਿਆ ਨਹੀਂ ਜਾਂਦਾ ਹੈਗਾ। ਅੱਜ ਹੁਣ ਮੈਂ ਕੱਪੜੇ ਧੋ ਕੇ ਆਈ ਸੀਗੀ, ਆ ਕੇ ਹੀਟਰ ਕੋਲੇ ਬੈਠ ਗਈ ਤਾਂ ਮੈਨੂੰ ਤਾਂ ਕੰਬਲ 'ਚ ਵੜ ਕੇ ਨੀਂਦ ਆਉਣ ਲੱਗ ਗਈ। ਅਤੇ ਜੇ ਯਾਰ ਫਿਰ ਮੇਰਾ ਦੁਸ਼ਮਣ ਆ ਪੱਕਾ, ਉਹ ਮੈਨੂੰ ਕਿੱਥੋਂ ਪੈਣ ਬਹਿਣ ਦਿੰਦਾ। ਅਤੇ ਲਓ ਜੀ, ਹੁਣ ਵਾਰੀ ਆ ਗਈ ਆਲਣ ਪਾਉਣ ਦੀ ਅਤੇ ਆਪਾਂ ਆਲਣ ਪਾ ਦਿੰਦੇ ਹਾਂ ਸਾਗ ਦੇ ਵਿੱਚ। ਮੈਂ ਤਾਂ ਇੰਨਾ ਘੋਟਿਆ, ਇੰਨਾ ਘੋਟਿਆ, ਬਹੁਤ ਜ਼ਿਆਦਾ। ਪਤਾ ਨਹੀਂ ਮੇਰੇ 'ਚ ਕੀ ਹੈ ਨਾ ਦਿਮਾਗ ਨੂੰ ਹੋਇਆ ਹੋਇਆ, ਇੰਨੀ ਵਾਰੀ ਇਹ ਦੁਕਾਨ 'ਤੇ ਜਾਂਦੇ ਆ ਵੀ ਮੈਂ ਉਹ ਬਲੈਂਡਰ ਆ ਜਿਹੜਾ ਮੇਰੇ ਕੋਲ, ਮੈਂ ਉਹ ਦੇਣਾ ਭੁੱਲ ਜਾਂਦੀ ਹਾਂ। ਅਤੇ ਹੁਣ ਯਾਦ ਰੱਖਣਾ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਯਾਦ ਕਰਾ ਦਿਓ ਵੀ ਉਹ ਦੁਕਾਨ 'ਤੇ ਭੇਜੋ, ਉਹਨੂੰ ਠੀਕ ਕਰਵਾ ਲਓ। ਬਹੁਤ ਜ਼ੋਰ ਲੱਗ ਜਾਂਦਾ ਮੇਰੇ ਮੋਢੇ ਇੰਨਾ ਸਾਥ ਨਹੀਂ ਦਿੰਦੇ ਹੈਗੇ ਜਿੰਨੀ ਜ਼ੋਰ ਦੀ ਸਾਗ ਘੋਟਣਾ ਪੈਂਦਾ ਆ। ਅਤੇ ਮੈਨੂੰ ਸਾਹ ਵੀ ਚੜ੍ਹਨ ਲੱਗ ਗਿਆ ਸੀਗਾ ਅਤੇ ਸਾਗ ਘੋਟਦੀ ਨੂੰ। ਪਤਾ ਨਹੀਂ ਕੀ ਹੋ ਗਿਆ, ਸਾਗ ਘੋਟਿਆ ਨਹੀਂ ਜਾਂਦਾ ਹੈਗਾ, ਪਤਾ ਨਹੀਂ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ ਉਹਦੇ ਕਰਕੇ ਹੈ ਨਾ। ਅਤੇ ਇੱਥੇ ਦੇਖੋ ਮੈਨੂੰ ਸਾਹ ਚੜ੍ਹ ਗਿਆ, ਮੈਂ ਬੈਠ ਗਈ। ਆਪਦੇ ਆਪ 'ਤੇ ਹਾਸਾ ਵੀ ਆਈ ਜਾਵੇ ਵੀ ਬੁੜੀ ਹੋ ਗਈ। ਪੂਰੀ ਖੱਪ ਗਈ ਸੀਗੀ ਮੈਂ ਸਾਗ ਘੋਟਦੀ, ਪੂਰਾ ਖੱਪ ਗਈ। ਅਤੇ ਇੱਥੇ ਵਿੱਚ ਦੀ ਆ ਗਿਆ ਜੁਝਾਰ ਮੇਰਾ ਦਿਮਾਗ ਖਾਣ। ਮੈਂ ਉਹਨੂੰ ਕਿਹਾ ਵੀ ਚੱਲ ਲੈ ਲੱਗ ਸਾਗ ਘੋਟ। ਉਹਨੂੰ ਮੈਂ ਫਟਾਫਟਾ ਦਿੱਤਾ। ਦੇਖੋ ਹੁਣ ਜੁਝਾਰ ਨੇ ਅੱਜ ਸਾਗ ਘੋਟਿਆ, ਦੇਖੋ ਘੋਟਣਾ ਚੱਲਦਾ ਦੇਖੋ। ਮੈਨੂੰ ਤਾਂ ਲੱਗਦਾ ਘੋਟਣਾ ਫੜਿਆ ਵੀ ਨਹੀਂ ਚੰਗੀ ਤਰ੍ਹਾਂ ਸਾਗ ਘੋਟਦਾ। ਕਹਿੰਦਾ ਕਹਿੰਦਾ ਬਸ ਬਣ ਗਿਆ, ਬਣ ਗਿਆ ਮੰਮਾ। ਬਹੁਤ ਮਿਹਨਤ ਆਉਂਦੀ ਆ ਸਾਗ 'ਤੇ। ਉਹੀ ਗੱਲ ਆ ਬਸ ਵੀ ਆਪਾਂ ਹੈ ਨਾ ਕਹਿ ਸਕਦੇ ਹਾਂ ਵੀ ਜਿੰਨਾ ਸਾਗ ਨੂੰ ਧਰਨ ਦੇ ਵਿੱਚ ਆਪਾਂ ਨੂੰ ਪਹਿਲਾਂ ਤਕਲੀਫ ਜਿਹੀ ਹੁੰਦੀ ਆ ਹੈ ਨਾ, ਵੀ ਜ਼ੋਰ ਲੱਗਦਾ ਆ ਸਮਝ ਲਓ ਵੀ, ਉਨੀ ਫਿਰ ਦੋ ਤਿੰਨ ਦਿਨ ਮੌਜ ਵੀ ਰਹਿੰਦੀ ਆ। ਨਾਲ ਦੀ ਨਾਲ ਪੰਗੇ ਲਈ ਜਾਂਦਾ, ਲਈ ਜਾਂਦਾ, ਹਟਦਾ ਨਹੀਂ ਹੈਗਾ। ਇਹ ਮੇਰੀ ਜਾਨ ਦਾ ਦੁਸ਼ਮਣ ਆ। ਬਹੁਤ ਠੰਡੀ ਹਵਾ ਚੱਲਦੀ ਆ ਅਤੇ ਹੁਣ ਵੀ ਜੁਝਾਰ ਸਾਈਕਲ ਚਲਾ ਕੇ ਆਇਆ, ਮੇਰੇ ਸਾਹਮਣੇ ਖੜ੍ਹਾ, ਗਲਵਸ ਨਹੀਂ ਸੀ ਪਾਉਂਦਾ। ਮੈਂ ਫੋਨ ਲਾਉਣ ਲੱਗੀ ਸੀ ਇਹਦੀ ਮੈਡਮ ਨੂੰ, ਫਿਰ ਪਾ ਲਏ। ਮਫਲਰ ਲੈ ਲਾ, ਉੱਥੇ ਵੀਰੇ ਦਾ ਪਿਆ।
ਕਿੱਥੇ?
ਉੱਥੇ ਬੈੱਡ 'ਤੇ ਪਿਆ, ਜਾਂ ਮਫਲਰ ਲੈ ਲਾ, ਫਿਰ ਜਿਵੇਂ ਮਰਜ਼ੀ ਸਾਈਕਲ ਚਲਾ ਲੈ। ਇਹ ਵੀ ਬੈਠ ਬੈਠ ਕੇ ਥੱਕ ਗਿਆ ਨਾ ਦੋ ਤਿੰਨ ਘੰਟੇ ਦਾ। ਇਹਨੂੰ ਔਨਲਾਈਨ ਕਲਾਸਿਸ ਨਹੀਂ ਆਉਂਦੀਆਂ ਇਹਨਾਂ ਦੀਆਂ, ਹੋਮਵਰਕ ਆ ਜਿਹੜਾ WhatsApp ਆਈ ਜਾਂਦਾ ਆ, ਇੰਨਾ ਜ਼ਿਆਦਾ ਹੋਮਵਰਕ ਆਉਂਦਾ, ਲਿਖ ਲਿਖ ਕੇ ਥੱਕਿਆ ਪਿਆ। ਕਹਿੰਦਾ ਮੰਮਾ ਮੇਰੇ ਹੱਥ ਥੱਕ ਗਏ, ਮੇਰੀ ਗਰਦਨ ਥੱਕ ਗਈ। ਇਹਦੇ ਨਾਲ ਤਾਂ ਧੁੱਪ ਨਿਕਲੇ, ਬੱਚੇ ਵੀ ਸਕੂਲ ਜਾਣ, ਸਾਰੀਆਂ ਚੀਜ਼ਾਂ ਨੂੰ ਸੁਰਤ ਆਵੇ ਹੈ ਨਾ, ਕਿੰਨਾ ਵਧੀਆ ਲੱਗੇ।
ਅਤੇ ਮੇਰੇ ਤੋਂ ਇੱਥੇ ਥੱਲੇ ਰੱਖ ਕੇ ਨਾ ਪਤੀਲਾ ਘੋਟਿਆ ਹੀ ਨਹੀਂ ਸੀ ਜਾਂਦਾ ਚੰਗੀ ਤਰ੍ਹਾਂ ਸਾਗ। ਫਿਰ ਮੈਂ ਹਾਰ ਕੇ ਚੁੱਲ੍ਹੇ ਦੇ ਉੱਪਰ ਹੀ ਰੱਖ ਲਿਆ। ਮੈਂ ਕਿਹਾ ਅੱਗ ਨਹੀਂ ਬਾਲਦੇ ਗੇ, ਅਤੇ ਮੈਂ ਚੁੱਲ੍ਹੇ ਦੇ ਉੱਪਰ ਰੱਖ ਕੇ ਸਾਗ ਜਿਹੜਾ ਘੋਟਿਆ, ਪਰ ਘੋਟਿਆ ਬਹੁਤ ਵਧੀਆ ਗਿਆ। ਮੋਢੇ ਤਾਂ ਮੇਰੇ ਜ਼ਰੂਰ ਦੁਖਣ ਲੱਗ ਗਏ, ਪਰ ਮੈਂ ਸਾਗ ਬਹੁਤ ਵਧੀਆ ਘੋਟਤਾ। ਫਿਰ ਜੋ ਮੋਟਾ ਮੋਟਾ ਜਿਹਾ ਬੱਚੇ ਨਹੀਂ ਖਾਂਦੇ ਹੈਗੇ ਨਾ, ਫਿਰ ਕਹਿੰਦੇ ਆ ਇਹ ਨਹੀਂ ਵਧੀਆ ਲੱਗਦਾ। ਜੇ ਨੂੰ ਨਾ ਪਤਲਾ ਪਤਲਾ ਸਾਗ ਵਧੀਆ ਲੱਗਦਾ ਆ। ਅਤੇ ਵੱਡਾ ਬੇਟਾ ਤਾਂ ਖਾਂਦਾ ਹੀ ਨੱਕ ਬੁੱਲ ਮਾਰ ਕੇ ਆ। ਅੱਜ ਸਵੇਰੇ ਮੈਂ ਉਹਨੂੰ ਗਜਰੇਲੇ ਦਾ ਹੀ ਡੱਬਾ ਭਰ ਕੇ ਦਿੱਤਾ ਨਾਲ। ਮੈਂ ਕਿਹਾ ਇਹਨੇ ਸਾਗ ਨਾ ਖਾਣਾ ਨਾ ਵਾਸਤਾ, ਇੱਕ ਡੱਬਾ ਸਾਗ ਦਾ ਖਰਾਬ ਹੀ ਹੋਊਗਾ, ਜਿਹੜੀਆਂ ਦੋ ਕੜਛੀਆਂ ਸਾਗ ਦੀਆਂ ਇਹ ਖਰਾਬ ਹੀ ਕਰਕੇ ਆਊਗਾ।
ਵਾਹਿਗੁਰੂ ਸੱਚੇ ਪਾਤਸ਼ਾਹ ਛੇਤੀ ਦੇ ਪੂਰਾ ਤੋੜਾ
ਫਿਰ ਮੈਂ ਉਹਨੂੰ ਗਜਰੇਲਾ ਹੀ ਉਹ ਖਾ ਕੇ ਗਿਆ, ਗਜਰੇਲਾ ਹੀ ਨਾਲ ਲੈ ਕੇ ਗਿਆ। ਮੈਂ ਹੁਣ ਉਹਨੂੰ ਫੋਨ ਕੀਤਾ, ਮੈਂ ਕਿਹਾ ਆਪਦਾ ਕੁਛ ਲੈ ਕੇ ਖਾ ਲਾ, ਤੈਨੂੰ ਭੁੱਖ ਲੱਗੀ ਹੋਣੀ ਆ ਹੈ ਨਾ, ਕੁਛ ਮੰਗਾ ਲਾ।
ਆ ਸੌਂਦਾ ਤਾਂ ਹੈਗਾ ਸੇਕ ਸੇਕ।
ਮੈਂ ਕਿਹਾ ਬਰਗਰ ਵਗੈਰਾ ਖਾ ਲਾ ਜਾਂ ਉਹ ਖਾ ਲਾ ਸਮੋਸਾ ਵਗੈਰਾ ਹੈ ਨਾ, ਢਿੱਡ ਜਿਹਾ ਭਰ ਜੂਗਾ।
ਲੈ ਲੈ ਮੰਮੀ ਦੀਦੀ ਤੋਂ ਲੈ ਕੇ ਪਾਤੀ ਕਰ।
ਅਤੇ ਸਾਗ ਤਾਂ ਭਾਈ ਕਦੇ ਅਸੀਂ ਬਹਿ ਕੇ ਘੋਟੀਏ, ਕਦੇ ਖੜ੍ਹ ਕੇ ਘੋਟੀਏ, ਸਾਗ ਤਾਂ ਅਸੀਂ ਬਹੁਤ ਔਖਾ ਘੋਟਿਆ। ਅਤੇ ਲਓ ਜੀ, ਇੱਥੇ ਹੁਣ ਸਾਗ ਜਿਹੜਾ ਆਪਣਾ ਘੁੱਟ ਗਿਆ ਚੰਗੀ ਤਰ੍ਹਾਂ ਅਤੇ ਉਹਦੇ ਵਿੱਚ ਮੈਂ ਪਾਤਾ ਪਾਣੀ।
ਸਾਗ ਵਿੱਚ ਦੇਖੋ ਅੱਧਾ ਕਿੱਲੋ ਪਾਣੀ ਪੈ ਜਾਂਦਾ।
jujhar ਬੈਠਾ ਹੱਥ ਸੇਕੀ ਜਾਂਦਾ ਸੀਗਾ। ਅਤੇ ਸਾਗ ਧਰਦੇ ਹੋਏ ਵੀ ਬਹੁਤ ਜ਼ਿਆਦਾ ਕੰਮ ਹੁੰਦੇ ਆ ਹੈ ਨਾ, ਅਤੇ ਨਾਲ ਦੀ ਨਾਲ ਤੁਹਾਡੇ ਲਈ ਵੀਡੀਓ ਵੀ ਬਣਾਉਣੀ, ਮਿਲਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਨਾ। ਇਹ ਵੀ ਨਹੀਂ ਹੈਗਾ ਵੀ ਆਪਾਂ ਵੀਡੀਓ ਨਹੀਂ ਬਣਾ ਸਕਦੇ। ਇੱਕ ਇਹ ਆਪਣੀ ਇੱਕ ਮੇਰੀ ਜੋਬ ਆ ਹੈ ਨਾ, ਵੀ ਇੱਥੇ ਆਪਾਂ ਵੀਡੀਓ ਡੇਲੀ ਵੀਡੀਓ ਪਾਉਣੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਫਿਰ ਜਿਹੜੇ ਤੁਹਾਡੇ ਵਰਗੇ ਹੈ ਨਾ ਵਿਊਵਰਸ ਨੇ, ਪਿਆਰ ਕਰਦੇ ਨੇ, ਅਤੇ ਉਹਨਾਂ ਲਈ ਵੀਡੀਓ ਵੀ ਬਣਾਉਣੀ ਆ।
ਇੱਥੇ ਪੱਤ ਸੇਕ। ਚੱਲ ਕਰ ਤੇਰੇ ਨਾਲ।
ਅਤੇ ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਨੈਕਸਟ ਬਲੌਗ ਦੇ ਨਾਲ। Tata, bye bye.